ਸਿੱਖ ਸ਼ਕਤੀ ਦਾ ਸਭ ਤੋਂ ਵੱਡਾ ਜਿਹੜਾ ਸਰੋਤ ਹੈ, ਸੋਮਾ ਹੈ, ਜਿੱਥੋਂ ਸਿੱਖ ਸ਼ਕਤੀ ਫੁੱਟਦੀ ਹੈ, ਉਹ Guru Granth Sahib ਹੈ ਤੇ ਸ੍ਰੀ ਅਕਾਲ ਤਖਤ ਸਾਹਿਬ। ਜਿੰਨਾ ਚਿਰ ਸਿੱਖ ਆਪਣੇ ਗੁਰਧਾਮਾਂ ਨਾਲ ਜੁੜਿਆ, ਜਿੰਨਾ ਚਿਰ ਸਿੱਖ Guru Granth Sahib ਨਾਲ ਜੁੜਿਆ, ਦੁਨੀਆ ਦੀ ਕੋਈ ਤਾਕਤ ਜਿਹੜੀ ਹੈ ਉਹ ਸਿੱਖਾਂ ਨੂੰ ਮਾਰ ਨਹੀਂ ਸਕਦੀ। ਪਰ ਸਿੱਖ ਖਤਮ ਨਹੀਂ ਹੋਏ ਅਬਦਾਲੀ ਕੋਲੋਂ ਵੀ। ਕਿਉਂ? ਕਿਉਂਕਿ ਸਿੱਖ ਨਾ Guru Granth Sahib ਨਾਲੋਂ ਟੁੱਟੇ, ਨਾ ਆਪਣੇ ਗੁਰਧਾਮਾਂ ਨਾਲੋਂ, ਸ੍ਰੀ ਅਕਾਲ ਤਖਤ ਸਾਹਿਬ ਨਾਲੋਂ ਟੁੱਟੇ, ਆਪਣੇ ਸਰੋਤਾਂ ਨਾਲੋਂ ਟੁੱਟੇ, ਟੁੱਟੇ ਨਹੀਂ ਸਿੱਖ। ਅੱਜ ਵੀ ਸਿੱਖਾਂ ਨੂੰ ਮੁਕਾਉਣ ਦੇ ਜਿਹੜੇ ਯਤਨ ਹੈ ਉਹ ਬਹੁਤ ਵੱਡੀ ਪੱਧਰ ਤੇ ਹੋ ਰਹੇ ਆ। ਜਿਹੜੀ ਮਰਜ਼ੀ ਸਮੱਸਿਆ ਹੋਵੇ, ਸਿੱਖ ਸ਼ਕਤੀ ਜਦੋਂ ਇਕੱਠੀ ਹੋ ਕੇ ਇਹਨਾਂ ਸਮੱਸਿਆ ਦੇ ਉੱਤੇ ਹਮਲਾਵਰ ਹੁੰਦੀ ਹੈ, ਇਹ ਸਮੱਸਿਆਵਾਂ ਖਤਮ ਹੋ ਜਾਂਦੀਆਂ। ਤੇ ਜਦੋਂ ਇਹ ਬਿਖਰੀ ਰਹਿੰਦੀ ਹੈ, ਉਦੋਂ ਫਿਰ ਸਮੱਸਿਆਵਾਂ ਜਿਹੜੀਆਂ ਨੇ ਉਹ ਸਿੱਖ ਸ਼ਕਤੀ ਨੂੰ ਡੋਮੀਨੇਟ ਕਰ ਜਾਂਦੀਆਂ ਨੇ। ਕਹਿੰਦੇ ਸਿੱਖ ਸ਼ਕਤੀ ਨੂੰ ਤੁਸੀਂ ਕਿਵੇਂ ਵੇਖਦੇ ਹੋ ਔਰ ਸਿੱਖ ਸ਼ਕਤੀ ਦਾ ਸਰੋਤ ਸਭ ਤੋਂ ਵੱਡਾ ਇਹ ਕੀ ਹੈ? ਸਿੱਖ ਸ਼ਕਤੀ ਦਾ ਸਭ ਤੋਂ ਵੱਡਾ ਜਿਹੜਾ ਸਰੋਤ ਹੈ, ਸੋਮਾ ਹੈ, ਜਿੱਥੋਂ ਸਿੱਖ ਸ਼ਕਤੀ ਫੁੱਟਦੀ ਹੈ, ਉਹ Guru Granth Sahib ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਹੈ। Guru Granth Sahib Gurbani ਨਾਲ ਸਤਿਗੁਰਾਂ ਨੇ ਸਾਨੂੰ ਜੋੜਿਆ ਤੇ ਤਖਤਾਂ ਨਾਲ ਜਾਂ ਗੁਰਧਾਮਾਂ ਨਾਲ ਸਾਨੂੰ ਜੋੜਿਆ। ਜਿੱਥੇ ਸੰਗਤ ਜੁੜਦੀ ਹੈ, ਚਾਹੇ ਉਹ ਸ੍ਰੀ ਅਕਾਲ ਤਖਤ ਸਾਹਿਬ ਹੈ, ਚਾਹੇ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈ, ਚਾਹੇ ਉਹ ਪਿੰਡ ਦਾ ਗੁਰਦੁਆਰਾ। ਜਿੰਨਾ ਚਿਰ ਸਿੱਖ ਆਪਣੇ ਗੁਰਧਾਮਾਂ ਨਾਲ ਜੁੜਿਆ, ਜਿੰਨਾ ਚਿਰ ਸਿੱਖ Guru Granth Sahib ਨਾਲ ਜੁੜਿਆ, ਦੁਨੀਆ ਦੀ ਕੋਈ ਤਾਕਤ ਜਿਹੜੀ ਹੈ ਉਹ ਸਿੱਖਾਂ ਨੂੰ ਮਾਰ ਨਹੀਂ ਸਕਦੀ। ਅਬਦਾਲੀ ਨੇ ਪੁੱਛਿਆ ਸੀ ਨਾ ਇੱਥੋਂ ਦੇ ਹਾਰੇ ਹੋਏ ਮੁਗਲ ਸ਼ਾਸਕਾਂ ਨੂੰ, ਕਹਿੰਦਾ ਇਹ ਕੌਣ ਹੈ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਮੇਰਾ ਅੱਗਾ ਰੋਕ ਲੈਂਦੇ ਨੇ? ਉਹ ਹਾਰੇ ਹੋਏ ਮੁਗਲ ਸ਼ਾਸਕ ਜਿਹੜੇ ਆ ਉਹ ਅਬਦਾਲੀ ਨੂੰ ਕਹਿੰਦੇ ਇਹ ਸਿੱਖ ਨੇ ਜੀ। ਕਹਿੰਦਾ ਤੁਸੀਂ ਮਾਰੇ ਨਹੀਂ ਇਹ? ਉਹ ਹਾਰੇ ਹੋਏ ਮੁਗਲ ਸ਼ਾਸਕ ਕਹਿਣ ਲੱਗੇ ਤੁਸੀਂ ਮਾਰ ਕੇ ਦੇਖ ਲਓ, ਸਾਡੇ ਤੋਂ ਤਾਂ ਨਹੀਂ ਮਰੇ।
ਉਹ ਕਹਿੰਦਾ, ਇਹ ਮਰਦੇ ਕਿਉਂ ਨਹੀਂ? ਉਹ ਕਹਿੰਦੇ ਜੀ ਅਸੀਂ ਮਾਰਦੇ ਮਾਰਦੇ ਥੱਕ ਗਏ ਆ, ਜਿੰਨੇ ਅਸੀਂ ਮਾਰਦੇ ਆ ਦੁੱਗਣੇ ਪੈਦਾ ਹੋ ਜਾਂਦੇ ਆ। ਕਹਿੰਦੇ ਕਿਉਂ, ਕਿੱਥੋਂ ਪੈਦਾ ਹੋ ਜਾਂਦੇ ਆ? ਕਹਿੰਦੇ ਇੱਕ ਤਾਂ ਇਹਨਾਂ ਦਾ ਗ੍ਰੰਥ ਹੈ ਜੀ, ਇਹ ਉੱਥੋਂ ਨਿਕਲਦੇ ਨੇ। ਇੱਕ ਇਹਨਾਂ ਦਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਥਾਨ ਹੈ ਜੀ ਕੇਂਦਰੀ ਧਾਰਮਿਕ, ਉੱਥੋਂ ਨਿਕਲਦੇ ਨੇ, ਉੱਥੋਂ ਪੈਦਾ ਹੁੰਦੇ ਨੇ। ਉਹਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਦੀ ਬੇਅਦਬੀਆਂ ਕਰਾਈਆਂ ਔਰ ਰਤਨ ਸਿੰਘ ਭੰਗੂ ਦੇ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਜ਼ਿਕਰ ਹੈ ਕਿ ਖੂਹਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸੁਟਵਾਏ ਉਸਨੇ। ਉਹਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਬੇਹੁਰਮਤੀ ਕਰਨ ਦਾ ਯਤਨ ਕੀਤਾ। ਉਹਨੇ ਗੁਰ ਕਹਿਣ ਦੇ ਉੱਤੇ ਪਾਬੰਦੀ ਲਾ ਦਿੱਤੀ ਕਿ ਜਦੋਂ ਕੋਈ ਗੁਰ ਕਹਿੰਦਾ ਮੈਨੂੰ ਇਉਂ ਲੱਗਦਾ ਜਿਵੇਂ ਗੁਰ ਕਹਿ ਰਿਹਾ। ਪਰ ਸਿੱਖ ਖਤਮ ਨਹੀਂ ਹੋਏ ਅਬਦਾਲੀ ਕੋਲੋਂ ਵੀ। ਕਿਉਂ? ਕਿਉਂਕਿ ਸਿੱਖ ਨਾ Guru Granth Sahib ਨਾਲੋਂ ਟੁੱਟੇ, ਨਾ ਆਪਣੇ ਗੁਰਧਾਮਾਂ ਨਾਲੋਂ, ਸ੍ਰੀ ਅਕਾਲ ਤਖਤ ਸਾਹਿਬ ਨਾਲੋਂ ਟੁੱਟੇ, ਆਪਣੀ ਸਰੋਤਾਂ ਨਾਲੋਂ ਟੁੱਟੇ, ਟੁੱਟੇ ਨਹੀਂ ਸਿੱਖ। ਅੱਜ ਵੀ ਸਿੱਖਾਂ ਨੂੰ ਮੁਕਾਉਣ ਦੇ ਜਿਹੜੇ ਯਤਨ ਹੈ ਉਹ ਬਹੁਤ ਵੱਡੀ ਪੱਧਰ ਤੇ ਹੋ ਰਹੇ ਆ ਔਰ ਅੱਜ ਵੀ ਸਿੱਖ ਮੁੱਕਣੇ ਨਹੀਂ ਆ ਸਿੱਖ ਵਿਰੋਧੀ ਲੌਬੀਆਂ ਤੋਂ, ਜਿੰਨਾ ਚਿਰ ਸਿੱਖ ਆਪਣੇ ਤਖਤਾਂ ਨਾਲ, ਆਪਣੇ ਗੁਰਧਾਮਾਂ ਨਾਲ ਖੜਾ, ਜਿੰਨਾ ਚਿਰ ਸਿੱਖ ਆਪਣੇ ਸਿੱਖ ਫਲਸਫੇ ਜਿਹਦਾ ਸਰੋਤ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇਹਦੇ ਨਾਲ ਖੜਾ, ਇਹ ਮੁੱਕਣੇ ਨਹੀਂ ਹੈ, ਇਹ ਖਤਮ ਨਹੀਂ ਹੋਣੇ। ਸਿੱਖ ਸ਼ਕਤੀ, ਦੂਜਾ ਉਹਨਾਂ ਦਾ ਸਵਾਲ ਸੀ ਕਿ ਸਿੱਖ ਸ਼ਕਤੀ ਜਿਹੜੀ ਹੈ ਉਹ ਕਿੰਨੀ ਕੁ ਅਸਰਦਾਰ ਹੈ। ਮੈਂ ਉਹਨਾਂ ਨੂੰ ਕਿਹਾ ਕਿ ਸਿੱਖ ਸ਼ਕਤੀ ਬਹੁਤ ਅਸਰਦਾਰ ਹੈ। ਜੋ ਸਿੱਖ ਤਾਕਤ ਗੁਰਧਾਮਾਂ ਤੇ ਗੁਰੂ ਗ੍ਰੰਥ ਸਾਹਿਬ ਤੋਂ ਨਿਕਲਦੀ ਹੈ ਉਹ ਬਹੁਤ ਜ਼ਿਆਦਾ ਅਸਰਦਾਰ ਹੈ। ਜੇ ਕਿਤੇ ਇਕੱਠੀ ਹੋ ਕੇ ਉਹ ਸੰਸਾਰ ਦੀਆਂ ਸਮੱਸਿਆਵਾਂ ਦਾ ਮੁਕਾਬਲਾ ਕਰੇ, ਚਾਹੇ ਉਹ ਕੋਈ ਵੀ ਸਮੱਸਿਆ ਹੋਵੇ, ਚਾਹੇ ਉਹ ਦਿੱਲੀ ਦੇ ਤਖਤ ਦੀ ਸਮੱਸਿਆ ਹੋਵੇ, ਚਾਹੇ ਬੇਰੁਜ਼ਗਾਰੀ ਦੀ ਸਮੱਸਿਆ ਹੋਵੇ, ਚਾਹੇ ਉਹ ਕਾਸੇ ਦੀ ਸਮੱਸਿਆ ਹੋਵੇ, ਨਸ਼ਿਆਂ ਦੀ ਸਮੱਸਿਆ ਹੋਵੇ, ਅਨਪੜ੍ਹਤਾ ਦੀ ਸਮੱਸਿਆ ਹੋਵੇ, ਜੁਰਮ ਦੀ ਸਮੱਸਿਆ ਹੋਵੇ, ਜਿਹੜੀ ਮਰਜ਼ੀ ਸਮੱਸਿਆ ਹੋਵੇ, ਸਿੱਖ ਸ਼ਕਤੀ ਜਦੋਂ ਇਕੱਠੀ ਹੋ ਕੇ ਇਹਨਾਂ ਸਮੱਸਿਆ ਦੇ ਉੱਤੇ ਹਮਲਾਵਰ ਹੁੰਦੀ ਹੈ, ਇਹ ਸਮੱਸਿਆਵਾਂ ਖਤਮ ਹੋ ਜਾਂਦੀਆਂ। ਤੇ ਜਦੋਂ ਇਹ ਬਿਖਰੀ ਰਹਿੰਦੀ ਹੈ ਉਦੋਂ ਫਿਰ ਸਮੱਸਿਆਵਾਂ ਜਿਹੜੀਆਂ ਨੇ ਉਹ ਸਿੱਖ ਸ਼ਕਤੀ ਨੂੰ ਡੋਮੀਨੇਟ ਕਰ ਜਾਂਦੀਆਂ ਨੇ।